4-5 ਦਿਨ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਵੀਡੀਓ ਬਣਾ ਕੇ ਬਾਈ ਜੀ ਜੇਈ ਸਾਹਿਬ ਨੂੰ ਸੈਂਡ ਕੀਤੀ ਵੀ ਜਿਹਦੀ ਲੀਕਿੰਗ ਹੋ ਰਹੀ, ਵੀ ਥੋੜਾ ਜਿਹਾ ਇੱਥੇ ਧਿਆਨ ਦਿੱਤਾ ਜਾਵੇ, ਜਾਣੀ ਕਿ ਉਦੋਂ ਬੰਨ ਖਾਲੀ ਪਏ ਸੀਗੇ। ਹੁਣ ਜਦੋਂ ਨੁਕਸਾਨ ਹੋ ਗਿਆ ਤਾਂ ਉੱਪਰੋਂ ਹੁਣ ਪ੍ਰਸ਼ਾਸਨ ਧਮਕੀਆਂ ਵੀ ਦੇ ਰਿਹਾ ਹੈ ਵੀ ਪਰਚੇ ਇਹਨਾਂ ਦੀ ਦਰਜ ਕਰੋ ਜਿਨ੍ਹਾਂ ਦੇ ਬਾਣਾਂ ਦੇ ਵਿੱਚ ਪਾਣੀ ਜਾ ਰਿਹਾ ਹੈ। ਕੰਮ ਤਾਂ ਪਿਛਲੇ ਸਾਲ ਵੀ ਅਸੀਂ ਨੇ ਬੰਨੇ ਖੁਦ ਆਪ ਬੰਦ ਕੀਤਾ ਸੀਗਾ, ਸਾਡੇ ਕੋਲ ਵੀਡੀਓ ਪਈਆਂ ਨੇ ਸਾਰੀਆਂ ਪੁਰਾਣੀਆਂ ਵੀ। ਬਾਈ ਹਜ਼ਾਰਾਂ ਏਕੜ ਹੋ ਚੁੱਕਿਆ ਹੈ। ਇਸ ਵਾਰ ਚਲੋ ਵੱਧ ਹੋ ਗਿਆ, ਪਿਛਲੇ ਸਾਲ ਵੀ ਹੋਇਆ ਬਾਈ। ਇਹ 4-5 ਦਿਨ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਵੀਡੀਓ ਬਣਾ ਕੇ ਬਾਈ ਜੀ ਜੇਈ ਸਾਹਿਬ ਨੂੰ ਸੈਂਡ ਕੀਤੀ ਵੀ ਜਿਹਦੀ ਲੀਕਿੰਗ ਹੋ ਰਹੀ, ਵੀ ਥੋੜਾ ਜਿਹਾ ਇੱਥੇ ਧਿਆਨ ਦਿੱਤਾ ਜਾਵੇ, ਜਾਣੀ ਕਿ ਉਦੋਂ ਬੰਨ ਖਾਲੀ ਪਏ ਸੀਗੇ। ਉਦੋਂ ਬਾਅਦ ਜੀਰੀ ਲੱਗ ਗਈ, ਪਰ ਉਰੇ ਕੋਈ ਨਹੀਂ ਪਹੁੰਚਿਆ ਬਾਈ। ਹੁਣ ਜਦੋਂ ਨੁਕਸਾਨ ਹੋ ਗਿਆ ਤਾਂ ਉੱਪਰੋਂ ਹੁਣ ਪ੍ਰਸ਼ਾਸਨ ਧਮਕੀਆਂ ਵੀ ਦੇ ਰਿਹਾ ਹੈ ਵੀ ਪਰਚੇ ਇਹਨਾਂ ਦੀ ਦਰਜ ਕਰੋ ਜਿਨ੍ਹਾਂ ਦੇ ਬਾਣਾਂ ਦੇ ਵਿੱਚ ਪਾਣੀ ਜਾ ਰਿਹਾ ਹੈ। ਹੁਣ ਬਾਈ ਐਂ ਦੱਸੋ ਵੀ ਇੱਥੇ ਗਲਤੀ ਕਿਹਦੀ ਹੈ? ਪ੍ਰਸ਼ਾਸਨ ਆਪਦੀਆਂ ਨਲਾਇਕੀਆਂ ਛੁਪਾਉਣ ਦੇ ਲਈ ਯਾਰ ਪ੍ਰੈਸ਼ਰ ਲੋਕਾਂ ਤੇ ਬਣਾ ਰਿਹਾ। ਵੀ ਜੇ ਹੋਰ ਨਹੀਂ ਕੁਝ ਕਰ ਸਕਦਾ ਪ੍ਰਸ਼ਾਸਨ, ਲੋਕਾਂ ਦਾ ਸਾਥ ਤਾਂ ਦੇ ਦੇਣਾ। ਕੰਮ ਤਾਂ ਪਿਛਲੇ ਸਾਲ ਵੀ ਅਸੀਂ ਨੇ ਬੰਨੇ ਖੁਦ ਆਪ ਬੰਦ ਕੀਤਾ ਸੀਗਾ, ਸਾਡੇ ਕੋਲ ਵੀਡੀਓ ਪਈਆਂ ਨੇ ਸਾਰੀਆਂ ਪੁਰਾਣੀਆਂ ਵੀ। ਨਹੀਂ ਜੀ ਬਾਈ, ਕੋਈ ਨਹੀਂ ਹੈਗਾ। ਪੰਚਾਇਤ ਸਰਪੰਚ ਸਾਹਿਬ ਖੜੇ ਨੇ, ਪਿੰਡ ਦੀ ਪੰਚਾਇਤ ਪਹੁੰਚ ਚੁੱਕੀ ਤੇ ਡੇਰਾ ਪ੍ਰੇਮੀ ਨੇ ਵਿਚਾਰੇ ਉਹ ਲੱਗੇ ਹੋਏ ਆ। ਪ੍ਰਸ਼ਾਸਨ ਦਾ ਇੱਥੇ ਕੋਈ ਨਾ ਕੁਝ ਵੀ ਨਹੀਂ ਯਾਰ।